ਪਲੀਜ਼ ਤੇ ਨਾਲ ਆ ਜਾਓ ਭੈਣ ਜੀ, ਬਸ ਦੋ ਮਿੰਟ ਵੀਡੀਓ ਬਣਾ ਕੇ।
ਦੇਖੋ, ਜੋ ਆਪਣਾ ਟਰੀ ਪਲਾਂਟੇਸ਼ਨ ਹੈ, ਇਹਦੀ ਆਪਣਾ ਮੁਹਿੰਮ ਜੋ ਸਹਾਰਾ ਫਾਊਂਡੇਸ਼ਨ ਵੱਲੋਂ ਚਲਾਈ ਜਾ ਰਹੀ ਹੈ, ਇਹ ਇੱਕ ਬਹੁਤ ਵੱਡਾ ਉਦਮ ਹੈ। ਅਸੀਂ ਸਾਰੇ ਭਲੀ ਭਾਂਤੀ ਇਸ ਗੱਲ ਤੋਂ ਜਾਣ ਜਾਣਕਾਰ ਹਾਂ ਕਿ ਜੋ ਗਲੋਬਲ ਵਾਰਮਿੰਗ ਹੈ, ਅੱਜ ਕੱਲ੍ਹ ਬਹੁਤ ਜ਼ਿਆਦਾ ਵੱਧ ਰਹੀ ਹੈ ਤੇ ਮਤਲਬ ਹਰ ਦੋ ਤਿੰਨ ਸਾਲ ਬਾਅਦ ਇੱਕ ਡਿਗਰੀ ਸੈਂਟੀਗ੍ਰੇਡ ਟੈਂਪਰੇਚਰ ਵੱਧ ਜਾਂਦਾ ਹੈ। ਗਲੇਸ਼ੀਅਰ ਪਿਘਲ ਰਹੇ ਨੇ, ਸਮੁੰਦਰ ਦਾ ਲੈਵਲ ਵੱਧ ਰਿਹਾ ਹੈ। ਇੱਕੋ ਇੱਕ ਢੰਗ ਹੈ ਵੀ ਅਸੀਂ ਗਲੋਬਲ ਵਾਰਮਿੰਗ ਨੂੰ ਘਟਾ ਸਕੀਏ, ਸਾਨੂੰ ਜੋ ਦਰਖਤ ਹੈ ਇਹ ਮੈਕਸਿਮਮ ਆਪਣਾ ਆਪਣਾ ਲਾਣੇ ਚਾਹੀਦੇ ਹੈ।
ਅ, ਅਸੀਂ ਦੇਖ ਰਹੇ ਹਾਂ ਕਿ ਗਲੋਬਲ ਵਾਰਮਿੰਗ ਬਹੁਤ ਜ਼ਿਆਦਾ ਵੱਧ ਰਹੀ ਹੈ। ਘਰਾਂ ਦੇ ਵਿੱਚ ਏਸੀ ਹੈ ਜੋ ਬਹੁਤ ਜ਼ਿਆਦਾ ਹੀਟ ਪ੍ਰੋਡਿਊਸ ਕਰ ਰਹੇ ਹੈ। ਟੂ ਵੀਲਰ, ਫੋਰ ਵੀਲਰ ਬਹੁਤ ਜ਼ਿਆਦਾ ਵੱਧ ਗਏ ਹੈ ਕਿ ਬਹੁਤ ਜ਼ਿਆਦਾ ਹੀਟ ਪ੍ਰੋਡਿਊਸ ਹੋ ਰਹੀ ਹੈ ਤੇ ਆਕਸੀਜਨ ਦੀ ਕਮੀ ਦਿਨ ਬ ਦਿਨ ਹੁੰਦੀ ਜਾ ਰਹੀ ਹੈ। ਇਸ ਦੇ ਨਾਲ ਅਸੀਂ ਦੇਖ ਰਹੇ ਹਾਂ ਕਿ ਸਾਡੇ ਜਿਹੜੇ ਬੱਚੇ ਹੈ, ਬਹੁਤ ਛੋਟੇ ਬੱਚੇ ਹੈ, ਉਹ ਅਸਥਮਾ ਵਰਗੀਆਂ ਬਿਮਾਰੀਆਂ ਦਾ ਸ਼ਿਕਾਰ ਹੋ ਰਹੇ ਹੈ ਤੇ ਲੋੜ ਹੈ ਅੱਜ ਆਪਾਂ ਨੂੰ ਵੱਧ ਤੋਂ ਵੱਧ ਆਕਸੀਜਨ ਪ੍ਰੋਡਿਊਸ ਕਰਨ ਦੀ, ਤਾਂ ਉਹ ਕਿਸ ਤਰ੍ਹਾਂ ਪ੍ਰੋਡਿਊਸ ਹੋਏਗੀ ਜੇਕਰ ਅਸੀਂ ਵੱਧ ਤੋਂ ਵੱਧ ਰੁੱਖ ਲਗਾਵਾਂਗੇ? ਤਾਂ ਹਰੇਕ ਇਨਸਾਨ ਨੂੰ ਆਪਣਾ ਨੈਤਿਕ ਫਰਜ਼ ਸਮਝਦੇ ਹੋਏ ਪਲਾਂਟੇਸ਼ਨ ਡਰਾਈਵ ਜ਼ਰੂਰ ਚਲਾਉਣੀ ਚਾਹੀਦੀ ਹੈ, ਜ਼ਰੂਰ ਰੁੱਖ ਲਗਾਉਣਾ ਚਾਹੀਦਾ ਹੈ। ਧੰਨਵਾਦ ਜੀ।
ਕਹਿਣਾ ਚਾਹੁੰਦੇ ਹੋ ਅੱਜ ਦੇ ਦਿਨ ਤੇ?
ਹਾਂਜੀ, ਅਸੀਂ ਸਹਾਰਾ ਫਾਊਂਡੇਸ਼ਨ ਵੱਲੋਂ ਅ, ਸਾਰੇ ਮੈਂਬਰ ਇੱਥੇ ਇਕੱਠੇ ਹੋਏ ਹਾਂ ਤੇ ਇੱਥੇ ਅਸੀਂ ਰੁੱਖ ਲਗਾ ਕੇ ਪਰਿਆਵਰਣ ਨੂੰ ਬਚਾਉਣ ਸੰਬੰਧੀ ਅ, ਅੱਜ ਸਾਡਾ ਜਿਹੜਾ ਇਕੱਠ ਹੈ ਇੱਥੇ ਹੋਇਆ ਹੈ। ਪ- ਪਰਿਆਵਰਣ ਨੂੰ ਬਚਾਉਣ ਲਈ ਸਹਾਰਾ ਫਾਊਂਡੇਸ਼ਨ ਪਿਛਲੇ ਕਈ ਸਾਲਾਂ ਤੋਂ ਉਪਰਾਲਾ ਕਰਦਾ ਆ ਰਿਹਾ ਹੈ ਤੇ ਅਸੀਂ ਹਰ ਸਾਲ ਵੱਖ-ਵੱਖ ਥਾਵਾਂ ਤੇ, ਭਾਵੇਂ ਉਹ ਹਸਪੀਟਲ ਹੋਵੇ ਜਾਂ ਬਾਗ ਬਗੀਚੇ ਹੋਣ ਜਾਂ ਕਲੋਨੀਜ਼ ਹੋਣ, ਉਹਦੇ ਵਿੱਚ ਅਸੀਂ ਪੌਦੇ ਲਗਾ ਕੇ ਅ, ਵਾਤਾਵਰਣ ਨੂੰ ਬਚਾਉਣ ਦਾ ਜਿਹੜਾ ਸੰਕਲਪ ਹੈ ਉਹ ਅਸੀਂ ਲੈਂਦੇ ਹਾਂ ਤੇ ਅ, ਇਹ ਦੂਸਰਿਆਂ ਤੋਂ ਵੀ ਆਸ ਕਰਦੇ ਹਾਂ ਕਿ ਅ, ਸਹਾਰਾ ਫਾਊਂਡੇਸ਼ਨ ਤੋਂ ਸਿੱਖ ਕੇ ਜਿਹੜੀ ਆਮ ਜਨਤਾ ਹੈ ਉਹ ਵੀ ਪਰਿਆਵਰਣ ਪ੍ਰਤੀ ਜਾਗਰੂਕ ਹੋਵੇ ਤੇ ਪੌਦੇ।